ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਜਿਹੜੀ ਇੱਕ ਹੋਰ ਝੋਟੀ ਲੈ ਕੇ ਆਏ ਆ, ਬਹੁਤ ਜ਼ਿਆਦਾ ਖੂਬਸੂਰਤ ਆ। ਦੂਜਾ ਸੂਆ ਦੋਸਤੋ ਅੱਗੇ ਸੂਣ ਦੀ ਤਿਆਰੀ ਦੇ ਵਿੱਚ ਹੈਗੀ ਆ। ਏਰੀਆ ਦੋਸਤੋ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਹੈਗਾ ਜੀ। ਸੋ ਵੀਰ ਹੋਣਾਂ ਦੇ ਕੋਲ ਇਸ ਦੀ ਜਿਹੜੀ ਫੁੱਲ ਡਿਟੇਲ ਆ, ਕੀ ਜਾਣਕਾਰੀ ਹੈਗੀ ਇਸ ਦੀ, ਉਹ ਆਪਾਂ ਤੁਹਾਨੂੰ ਪੁੱਛ ਕੇ ਵੀਰ ਹੋਣਾਂ ਤੋਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਵੀਰ ਹੋਣਾਂ ਦੇ ਨਾਮ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਆਪਣਾ ਪਹਿਲਾਂ ਨਾਮ ਜ਼ਰੂਰ ਦੱਸ ਦਈਏ।
ਬਲਵਿੰਦਰ ਸਿੰਘ ਸੰਧੂ ਜੀ।
ਠੀਕ ਆ ਜੀ, ਥੋੜ੍ਹਾ ਵੀਰ ਜੀ ਆਪਾਂ ਉੱਚੀ ਬੋਲਣਾ ਜੀ। ਬਲਵਿੰਦਰ ਸਿੰਘ ਸੰਧੂ ਜੀ।
ਬਲਵਿੰਦਰ ਸਿੰਘ ਸੰਧੂ।
ਠੀਕ ਆ ਜੀ। ਸੋ ਵੀਰ ਜੀ, ਇਹ ਆਪਾਂ ਝੋਟੀ ਵਪਾਰ ਦਾ ਕੰਮ ਹੀ ਹੈ ਵੀਰ ਜੀ ਜ਼ਿਆਦਾ?
ਵਪਾਰ ਦਾ, ਵਪਾਰ ਦਾ ਜੀ।
ਠੀਕ ਆ। ਸੋ ਕਿਸਾਨ ਵੀਰੋ, ਵੀਰ ਦਾ ਵਪਾਰ ਦਾ ਕੰਮ ਆ। ਪਸ਼ੂ ਬਹੁਤ ਵਧੀਆ ਚੰਗੇ ਵੀਰ ਹੋਣਾਂ ਦੇ ਕੋਲ ਆਉਂਦੇ ਨੇ, ਚੰਗੇ ਪਸ਼ੂ ਆ ਦੋਸਤੋ। ਬੇਸ਼ੱਕ ਤੁਸੀਂ ਇਤਬਾਰ ਕਰਕੇ ਵੀਰ ਹੋਣਾਂ ਤੇ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਲੈ ਕੇ ਜਾ ਸਕਦੇ ਹੋ। ਚੰਗੇ ਪਸ਼ੂ ਹੁੰਦੇ ਆ ਦੋਸਤੋ, ਆਪਦੀ ਬਿਲਕੁਲ ਚੰਗੀ ਤਸੱਲੀ ਦੇ ਨਾਲ ਵੀਰ ਹੋਣੀ ਅੱਗੇ ਪਸ਼ੂ ਲੈ ਕੇ ਆਉਂਦੇ ਨੇ। ਸੋ ਵੀਰ ਜੀ, ਕਿੰਨਾ ਕੁ ਟਾਈਮ ਹੋ ਗਿਆ ਵਪਾਰ ਦੇ ਕੰਮ ਦੇ ਵਿੱਚ ਆਪਾਂ ਨੂੰ?
20-22 ਸਾਲ ਹੋ ਚੱਲੇ ਜੀ।
ਠੀਕ ਆ ਜੀ। ਤੇ ਆਪਣੇ ਕੋਲ ਗਾਵਾਂ ਦੇ ਨਾਲ ਨਾਲ ਚੰਗੀਆਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ ਨੇ?
ਗਾਵਾਂ ਵੀ ਬਹੁਤ ਚੰਗੀਆਂ, ਮੱਝਾਂ ਵੀ ਬਹੁਤ ਚੰਗੀਆਂ ਨੇ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਬਹੁਤ ਵਧੀਆ ਚੰਗੀ ਬਰੀਡ ਦੇ ਵੀਰ ਹੋਣਾਂ ਕੋਲ ਪਸ਼ੂ ਸਮੇਂ ਦੇ ਨਾਲ ਆਉਂਦੇ ਰਹਿਣਗੇ। ਅੱਗੇ ਤੋਂ ਵੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਵੀ ਰਵਾਂਗੇ। ਬਾਕੀ ਤੁਸੀਂ ਕਿਸੇ ਟਾਈਮ ਵੀ ਵੀਰ ਹੋਣਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ। ਵੀਰ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
ਤੇ 98146 05381।
ਹਾਂਜੀ। ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੰਟੈਕਟ ਨੰਬਰ। ਸੋ ਆਪਾਂ ਜਿਹੜੀ ਇਸ ਝੋਟੀ ਦੀ ਜਾਣਕਾਰੀ ਉਹ ਵੀਰ ਹੋਣਾਂ ਦੇ ਕੋਲੋਂ ਲੈ ਲੈਂਦੇ ਹਾਂ। ਸੋ ਵੀਰ ਜੀ, ਇਹ ਝੋਟੀ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਦੂਜੇ ਸੂਏ ਆ ਜੀ।
ਠੀਕ ਆ ਜੀ, ਦੂਜਣ ਝੋਟੀ ਹੈਗੀ ਆ। ਤੇ ਵੀਰ ਜੀ, ਅੱਗੇ ਆਪਾਂ ਨੂੰ ਪਹਿਲੇ ਸੂਏ ਦਾ ਕੁਛ ਦਾ ਮਿਲਕ ਦਾ ਦੱਸਿਆ ਗਿਆ ਹੋਵੇ, ਕੋਈ ਪਤਾ ਹੋਵੇ?
13-14 ਕਿਲੋ ਕਰਿਆ ਦੁੱਧ ਨੇ ਪਹਿਲਾਂ ਨੇ।
ਠੀਕ ਆ ਜੀ।
ਹਾਂ।
ਚੰਗੀ ਜਾਤ ਵਿੱਚ ਚੰਗੀ ਕਹਿ ਨਾ।
16 ਕਿਲੋ ਕੱਢੂਗੀ, ਬਹੁਤ ਚੰਗੀ ਜਾਤ ਹੈ ਜੀ।
ਠੀਕ ਹੈ ਜੀ। ਸੋਹਣੀ ਝੋਟੀ ਆ ਦੋਸਤੋ। ਬਾਕੀ ਜਿਹੜਾ ਸਿੰਗ ਆ, ਮੂੰਹ ਮੱਥਾ, ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਿਲਕੁਲ ਛੋਟਾ ਜਿਹਾ ਸਿੰਗ ਆ, ਇਹ ਵੇਖ ਸਕਦੇ ਹੋ। ਬੂਥੀ ਬਿਲਕੁਲ ਨਿੱਕੀ ਜੀ ਮੂੰਹ ਦੀ ਹੈਗੀ ਆ। ਬਾਕੀ ਪਿੱਠ ਪੂੜਾ ਦੋਸਤੋ ਅੱਗੋਂ ਜਿਹੜੀ ਆ ਬਿਲਕੁਲ ਛੋਟੀ ਕਹਿ ਲਈਏ, ਬਰੀਕ ਕਹਿ ਲਈਏ, ਤੇ ਪਿੱਛਾ ਦੋਸਤੋ ਕਾਫੀ ਭਾਰਾ ਹੈਗਾ। ਚੰਗੀ ਬਾਰਡਰ ਲਾਈਨ ਦੀ ਦੋਸਤੋ ਇਹ ਝੋਟੀ ਹੈਗੀ ਆ ਵੀਰ ਹੋਣਾਂ ਦੇ ਕੋਲ। ਸੋ ਵੀਰ ਜੀ, ਅੱਗੇ ਆਪਣੇ ਕੋਲੋਂ ਜਿੱਥੋਂ ਆਈ ਆ ਵੀ ਕੋਈ ਪਿੰਡ ਦਾ ਆਪਣਾ ਬਾਰਡਰ ਏਰੀਆ ਦਾ ਹੀ ਇਹੋ?
ਹਾਂਜੀ, ਇਹ ਇਲਾਕਾ ਜੀ।
ਭਿੱਖੀਵਿੰਡ ਦਾ ਏਰੀਆ ਹੀ ਆ ਜੀ।
ਭਿੱਖੀਵਿੰਡ ਦੇ ਏਰੀਆ।
ਠੀਕ ਆ ਜੀ। ਸੋ ਕਿਸਾਨ ਵੀਰੋ, ਤਕਰੀਬਨ ਚੰਗੀਆਂ ਮੱਝਾਂ, ਚੰਗੀਆਂ ਝੋਟੀਆਂ ਇਸ ਏਰੀਏ ਦੀਆਂ ਪਾਈਆਂ ਗਈਆਂ ਨੇ। ਬਾਕੀ ਤਕਰੀਬਨ ਹਜੇ ਬਿਲਕੁਲ ਤਿਆਰੀ ਦੇ ਵਿੱਚ ਹੈਗੀ ਆ। ਜਿਹੜਾ ਜ਼ਿਕਰ ਆ ਦੋਸਤੋ ਹਵਾਨੇ ਦਾ, ਵੀਰ ਜੀ, ਜਿਹੜਾ ਹਵਾਨੇ ਦੇ ਉੱਤੇ ਭਲ ਪਈ ਆ, ਭਲ ਪੈ ਗਈ ਹੈ ਤੇ ਵੀਰ ਜੀ ਇਹ ਅੱਜ ਭਲਕੀ ਹੋਈ ਆ?
ਹਾਂ, ਅੱਜ ਹੀ ਹੋਈ ਜੀ।
ਠੀਕ ਆ। ਸੋ ਕਿਸਾਨ ਵੀਰੋ, ਭਲ ਹਵਾਨੇ ਤੇ ਪਈ ਆ। ਬਾਕੀ ਵੀਰ ਹੋਣਾ ਤੋਂ ਬਾਕੀ ਕੋਈ ਵੀਰ ਜੀ ਵੈਟਰਨਰੀ ਡਾਕਟਰ ਤੋਂ ਕੁਛ ਸਲਾਹ ਲਈ ਜਾਂ ਟੀਕੇ ਲਵਾਇਆ ਕੁਛ?
ਹਾਂ, ਦਵਾਈ ਲਵਾਈ ਸਵੇਰੇ।
ਠੀਕ ਆ ਜੀ, ਠੀਕ ਆ।
ਦਵਾਈ ਲਵਾਈ।
ਸੋ ਕਿਸਾਨ ਵੀਰੋ, ਇੱਕ ਭਲ ਆਪਾਂ ਕਹਾਂਗੇ ਇੱਕ ਸਾਈਡ ਤੇ ਨਾ ਭਲ ਹੈਗੀ ਆ, ਬਾਕੀ ਵੀਰ ਹੋਣਾ ਨੇ ਉਹ ਇੰਜੈਕਸ਼ਨ ਲਵਾਇਆ, ਉਹ ਉਤਰ ਜਾਵੇਗੀ ਬਸ ਇੱਕ ਅੱਧੀ ਰਾਤ ਇੱਕ ਅੱਧੇ ਦਿਨ ਤੱਕ। ਬਾਕੀ ਜਿਹੜੀ ਆ ਥਣ ਦੀ ਆ, ਜਿਹੜੀ ਹਵਾਨੇ ਦੀ ਅਡਰ ਦੀ ਕੁਆਲਿਟੀ ਆ, ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਸੋਹਣਾ ਅਡਰ ਆ ਦੋਸਤੋ ਝੋਟੀ ਦਾ। ਤਕਰੀਬਨ ਜਿੱਦਾਂ ਵੀਰ ਹੋਣਾ ਦੱਸ ਹੀ ਦਿੱਤਾ ਵੀ ਪਹਿਲੇ ਸੂਏ ਦੇ ਵਿੱਚ ਤਕਰੀਬਨ 13, 14 ਜਾਂ 15 ਲੀਟਰ ਜਾਂ 14 ਲੀਟਰ ਦੀ ਵਧੀਆ ਕੰਪੈਸਿਟੀ ਇਸ ਦੀ ਮਿਲਕ ਦੀ ਰਹੀ ਹੈਗੀ ਆ। ਇਸ ਵਾਰ ਵੀ ਮਿਲਕ ਦੀ ਚੰਗੀ ਆਸ ਕੀਤੀ ਜਾਂਦੀ ਆ। ਬਾਕੀ ਜਿਹੜੀ ਵਿਰਲ ਆ, ਵਿੱਥਾਂ ਬਹੁਤ ਜ਼ਿਆਦੀਆਂ ਸੋਹਣੀਆਂ ਝੋਟੀ ਦੀਆਂ। ਬਾਕੀ ਝੋਟੀ ਆਪ ਵੀ ਬਹੁਤ ਜ਼ਿਆਦਾ ਖੂਬਸੂਰਤ ਹੈਗੀ ਆ। ਸੋ ਵੀਰ ਜੀ, ਇੱਕ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ, ਮੁੱਲ ਇਹਦਾ ਕੀ ਕਰਦੇ ਪਏ ਆ?
1.10 ਮੰਗਦੇ ਆ ਜੀ।
1.10 ਮੰਗਦੇ ਆ ਤੇ ਮਾਣ ਤਾਣ ਮੌਕੇ ਤੇ ਕੋਈ ਵੀਰ ਭਰਾ ਆਉਂਦਾ ਪਹੁੰਚ ਕੇ ਹੋ ਜਾਏਗਾ ਜੀ ਖੁੱਲ੍ਹ ਕੇ?
2-4 ਹਜ਼ਾਰ ਘੱਟ ਕਰ ਲਾਂਗੇ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, 1,10,000 ਰੁਪਈਆ ਇਸ ਝੋਟੀ ਦੀ ਵੀਰ ਹੋਣਾ ਡਿਮਾਂਡ ਕੀਤੀ ਆ। ਬਾਕੀ ਜਦੋਂ ਤੁਸੀਂ ਮੌਕੇ ਤੇ ਆਉਂਗੇ, ਆਪਦਾ ਜਿਹੜਾ ਨਾ ਤਸੱਲੀ ਕਰਿਓ, ਵੀਰ ਹੋਣੀ ਮਾਣ ਤਾਣ 1,10,000 ਦੇ ਵਿੱਚੋਂ ਜ਼ਰੂਰ ਕਰਨਗੇ। ਬਾਕੀ ਆਪਾਂ ਵੀਰ ਨੂੰ ਕਵਾਂਗੇ ਇਹਨੂੰ ਖੋਲ੍ਹ ਕੇ ਇੱਕ ਵਾਰੀ ਤੋਰ ਕੇ ਵੀ ਜ਼ਰੂਰ ਦਿਖਾ ਦਈਏ ਤੁਹਾਨੂੰ। ਬਾਕੀ ਕਿਸਾਨ ਵੀਰੋ, ਇੱਕ ਨੋਰਮਲ ਭਲ ਹੈਗੀ ਆ, ਜਿੱਦਾਂ ਆਪਾਂ ਕਹਿ ਲਈਏ, ਤੇ ਉਹ ਜ਼ਰੂਰ ਤੁਸੀਂ ਬੇਸ਼ੱਕ ਨੋਟ ਕਰ ਸਕਦੇ ਹੋ। ਬਾਕੀ ਹਵਾਨੇ ਦੀ ਬਹੁਤ ਜ਼ਿਆਦਾ ਸੋਹਣੀ ਆ ਝੋਟੀ। ਅੱਗੇ ਜਿਹੜੇ ਮੇਰੇ ਵੀਰ ਭਰਾ ਨੇ ਲੈ ਕੇ ਜਾਣੀ ਹੋਵੇ, ਉਹ ਤੁਸੀਂ ਬੇਚਿੰਤ ਹੋ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਦੋਸਤੋ ਚੰਗੇ ਅਡਰ ਦੀ ਕੁਆਲਿਟੀ ਹੈਗੀ ਆ। ਬਾਕੀ ਭਲ ਪਈ ਆ, ਤੁਹਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਮਿਸ ਲੱਗੇਗਾ ਅਡਰ, ਕਿਉਂਕਿ ਭਲ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਜੱਜਮੈਂਟ ਨਹੀਂ ਹੁੰਦੀ ਹੈਗੀ। ਬਾਕੀ ਮੈਂ ਇੱਕ ਵਾਰੀ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਜਿਹੜੇ ਇੱਧਰੋਂ ਸੱਜੇ ਪਾਸੇ ਦਾ ਹੈਗਾ ਬਹਿਣੀ ਵਾਲਾ ਪਾਸਾ, ਉਹ ਵੀ ਤੁਹਾਨੂੰ ਜ਼ਰੂਰ ਦਿਖਾ ਦਿੰਦਾ। ਇਹ ਭਲ ਪਈ ਹੈ ਦੋਸਤੋ। ਬਾਕੀ ਝੋਟੀ ਕਾਫੀ ਜ਼ਿਆਦਾ ਖੂਬਸੂਰਤ ਹੈਗੀ ਆ। ਬਾਕੀ ਵੀਰ ਹੋਣਾ ਹੀ ਬਿਲਕੁਲ ਆਪਣੀ ਤਸੱਲੀ ਦੇ ਅੱਗੇ ਇਹ ਝੋਟੀ ਇਹ ਲੈ ਕੇ ਆਇਆ ਨਾ ਤਿੱਪ ਕੇ। ਬਾਕੀ ਜਦੋਂ ਤੁਸੀਂ ਅੱਗੇ ਆਪ ਵੀ ਲੈ ਕੇ ਜਾਓਗੇ, ਬੇਸ਼ੱਕ ਆਪਣੀ ਤਸੱਲੀ ਕਰਕੇ ਜ਼ਰੂਰ ਲੈ ਕੇ ਜਾ ਸਕਦੇ ਹੋ। ਠੀਕ ਹੈ ਵੀਰ ਜੀ, ਇਹਨੂੰ ਤੋਰ ਲਈਏ, ਬੰਨ ਲਈਏ ਜੀ। ਬਾਕੀ ਕਿਸਾਨ ਵੀਰੋ, ਚੰਗੀ ਸ਼ੌਕੀਨ ਇਹ ਝੋਟੀ ਆ, ਤੇ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਤੁਸੀਂ ਵੀਰ ਹੋਣਾ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਵੀਡੀਓ ਦੇ ਵਿੱਚ ਆਪਾਂ ਦੇ ਦਿੱਤੇ ਨੇ, ਤੇ ਵੀਡੀਓ ਦੇ ਵਿੱਚ ਚੱਲਦੇ ਵੀ ਕਰ ਦਾਂਗੇ। ਤੁਸੀਂ ਵੀਰ ਹੋਣਾ ਦੇ ਸੰਪਰਕ ਨੰਬਰਾਂ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।